ਫਿਰ ਦੱਸੋ ਸਿਆਣੇ ਕੋ ਕਿਸੇ ਕੋ ਫੜੀਏ ਫਿਰ?
ਅਜੇ ਮੈਂ ਰਾਤੀ ਨਹੀਂ ਸਮਝਾਇਆ? ਕਿੰਨੀ ਕੁ ਵਾਰੀ ਤੁਹਾਡੇ ਪੱਲੇ ਪੈਂਦਾ ਨਹੀਂ ਕੁਛ।
ਫਿਰ ਕੀ ਕਰੀਏ?
ਕੀ ਕਰੀਏ?
ਸਲਾਹ ਦਵੋ ਕੋਈ। ਇਹ ਤੋਤਲੀ ਦੇ ਨਾਲ ਨਾਲ ਇਹਦੇ ਦਿਮਾਗ 'ਚ ਵੀ ਬੜਾ ਨੁਕਸ ਪਈ ਜਾਣ ਡਿਆ।
ਹੁਣ ਨਾ ਮਾਂ ਪੁੱਤ ਰਲ ਕੇ ਉਹਨੂੰ ਬੜੇ ਪਿਆਰ ਦੇ ਨਾਲ, ਜਿੱਦਾਂ ਛੋਟੇ ਬੱਚੇ ਨੂੰ ਸਮਝਾਈਦਾ ਨਾ, ਪੜ੍ਹਨੇ ਪਾਈਦਾ ਨਾ, ਬੱਚਿਆਂ ਨੂੰ ਛੋਟੇ ਛੋਟੇ ਅਕਸਰ ਸਮਝਾਈਦੇ, ਇਦਾਂ ਸਮਝਾਓ ਜਿਹੜੀ ਉਹਨੂੰ ਸਮਝ ਲੱਗੇ ਤੇ ਫੇਰ ਗੱਲ ਬਣਨੀ ਆ। ਜਿਹੜਾ ਮਤਲਬ ਥੱਥਿਆਂ ਦੀ ਉਹ ਵੀ ਹਟ ਜੂਗੀ ਹੌਲੀ ਹੌਲੀ। ਹੁਣ ਅਸੀਂ ਤੇ ਢਲਣਾ ਹੀ ਪੈਣਾ ਸਾਨੂੰ ਇੱਕ ਦੂਜੇ ਨੂੰ ਰਲ ਮਿਲ ਕੇ, ਫੇਰ ਹੀ ਗੱਲ ਬਣਨੀ। ਤੇ ਜੇ ਕੱਲੀ ਤੇ ਸੁੱਟ ਦੋ ਫੇਰ ਨਹੀਂ ਜੇ ਗੱਲ ਬਣਨੀ। ਤੈਨੂੰ ਵੀ ਸਮਝ ਆਈ ਕੁਛ ਪੱਲੇ ਪਈ?
ਠੀਕ ਆ ਡੈਡੀ ਜੀ, ਠੀਕ ਹੈ।
ਆਹੋ।
ਇਦਾਂ ਮੰਮੀ ਕਰਕੇ ਵੇਖ ਲੈਂਦੇ, ਸ਼ਾਇਦ ਫਰਕ ਪੈ ਜੇ।
ਚਲੋ ਜਿੰਨੇ ਜੋਗਾ ਮੈਂ ਵੀ ਸਾਥ ਦਊਂਗਾ, ਰਲ ਮਿਲ ਕੇ ਕੋਸ਼ਿਸ਼ ਕਰਦੇ ਆ।
ਹਾਂ।
ਬਾਕੀ ਤੁਹਾਡਾ ਫਰਜ਼ ਜ਼ਿਆਦਾ ਬਣਦਾ, ਮੈਂ ਤੇ ਕਈ ਦੂਰੋਂ ਸਮਝਾ ਸਕਦਾ ਗੱਲ ਕਰ ਸਕਦਾ।
ਉਦਾਂ ਇਹ ਆ ਵੀ ਸਾਰੀ ਦਿਹਾੜੀ ਮੰਮੀ ਲਾਗੇ ਰਹਿੰਦੀ ਹੈ, ਜੇ ਮੰਮੀ ਜ਼ਿਆਦਾ ਸਮਝਾਵੇ ਨਾ ਤੇ ਜ਼ਿਆਦਾ ਵਧੀਆ ਗੱਲ ਆ।
ਸਿਆਣੇ ਕਹਿੰਦੇ ਬੱਚੇ ਨੂੰ ਨਾ ਮਾਮਾ ਉਹਦਾ ਗਿਰੀਆਂ ਦਵੇ ਨਾ ਤੇ ਬੱਚਾ ਠੀਕ ਹੋ ਜਾਂਦਾ। ਤੇ ਚਲੋ ਇਹਦੇ ਮਾਮੇ ਕੋਲੋਂ ਗਿਰੀਆਂ ਮੰਗਵਾ ਕੇ ਵੇਖ ਲੈਂਦੇ ਹਾਂ।
ਗੱਲ ਤੇ ਤੇਰੀ ਸਹੀ ਆ, ਇਦਾਂ ਲੋਕੀ ਗਿਰੀਆਂ ਦਿੰਦੇ ਮੈਂ ਵੇਖੇ ਸੁਣੇ ਆ।
ਲੈ ਦੀਪੂ ਫੋਨ ਦੇ, ਮੈਂ ਸੰਦੀਪ ਦੀ ਮੰਮੀ ਨੂੰ ਫੋਨ ਕਰਾਂ।
ਆ ਲਓ ਮੰਮੀ।
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਠੀਕ ਠਾਕ ਜੀ? ਹੋਰ ਸੁਣਾਓ? ਹਾਂਜੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਇੱਕ ਸੰਦੀਪ ਬਾਰੇ। ਸੰਦੀਪ ਤੇ ਹੁਣ ਬਹੁਤ ਜ਼ਿਆਦਾ ਹੀ ਇੱਥੇ ਆ ਕੇ ਬੋਲਣ ਡਿਆ ਪਈ ਆ। ਤੇ ਕਿਸੇ ਨੇ ਸਾਨੂੰ ਇੱਥੇ ਦੱਸ ਪਾਈ ਸੀ ਕਿ ਜੇ ਬੱਚੇ ਦਾ ਜਿਹੜਾ ਨਾ ਗਿਰੀਆਂ ਦਵੇ ਨਾ ਥੋੜਾ ਫਰਕ ਪੈ ਜਾਂਦਾ ਵਾ। ਹਾਂਜੀ, ਚਲੋ ਜ਼ਰੂਰ ਸੁਣਾ ਦਿਓ, ਬੜੀ ਮਿਹਰਬਾਨੀ ਜੀ ਤੁਹਾਡੀ। ਚਲੋ ਠੀਕ ਜੀ ਫਿਰ, ਸਤਿ ਸ਼੍ਰੀ ਅਕਾਲ ਭੈਣ ਜੀ।
ਕਰ ਲਈ ਗੱਲ ਸੰਦੀਪ ਦੀ ਮੰਮੀ ਨਾਲ?
ਕਹਿੰਦੀ ਆ ਵੀ ਮੰਗਵਾ ਦਾਂਗੇ ਇੱਕ ਦੋ ਦਿਨ ਤੱਕ ਗਿਰੀਆਂ।
ਚੱਲ ਠੀਕ ਆ, ਜਾ ਕੇ ਸਮਝਾ ਸੰਦੀਪ ਨੂੰ ਥੋੜਾ ਬਹੁਤਾ, ਬੜੇ ਪਿਆਰ ਨਾਲ ਸਮਝਾਵੀਂ।
ਚੰਗਾ।
ਕਾਕਾ ਤੂੰ ਵੀ ਕੋਈ ਢੰਗ ਤਰੀਕੇ ਨਾਲ ਅਦਬ ਨਾਲ ਸਮਝਾਵੀਂ।
ਦੱਲਾ ਦੋਲੀਆਂ ਤੇ ਬਿੱਤ ਤੋਏ ਅਤੀ ਮਰਦੇ ਓਏ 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 ਪਰੀ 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 ਦੇ ਦੇ ਤੱਲਾ ਦੇ ਦੇ ਤੱਲਾ। ਲੋਤੀ ਤਾਣੀ ਆ ਤਮੋਤੇ ਤਾਣੇ ਆ ਦੰਦੇ ਬੱਤੇ ਨੇ।
ਕੀ ਕਰਨ ਡਈ ਸੰਦੀਪ?
ਤੋਤਨੀ ਤੋਤਨੀ ਇਹਨੂੰ ਪੁੱਤਰ ਨਹੀਂ ਆ, ਲੋਤੀ ਤਾਂ ਨਹੀਂ ਆ।
ਇਹਨੂੰ ਕਿਉਂ ਕੁੱਟਣ ਡਈ ਆ?
ਕੁੱਤਰ ਨਹੀਂ ਦੇਈ, ਤੁੱਤਰ ਨਹੀਂ ਆ, ਪੁੱਤਰ ਨਹੀਂ ਰੋਟੀ ਤਾਂ ਨਹੀਂ ਆ।
ਅੱਛਾ ਅੱਛਾ।
ਮੰਮੀ ਪੇ ਬਤਾ ਤਲੀ ਅੱਧ।
ਨਾ ਭੈਣਾ, ਤੇਰੇ ਗੜੀ ਜੋੜੇ ਹੱਥ, ਮੈਂ ਨਹੀਂ ਜਾਂਦੀ ਬਾਜ਼ਾਰ ਤੇਰੇ ਨਾਲ।
ਕੱਲ ਬੜਾ ਮਜ਼ਾ ਆਇਆ ਤੀ।
ਨਾ ਨਾ ਨਾ, ਮੈਂ ਤੇ ਹੁਣ ਕਦੀ ਜ਼ਿੰਦਗੀ ਭਰ ਨਾ ਤੇਰੇ ਨਾਲ ਜਾਊਂਗੀ।
ਚਲੋ।
ਦਿਲ ਤਾਂ ਤੇਰਾ ਕਰਦਾ ਰਹਿੰਦਾ ਬਾਜ਼ਾਰ ਜਾਣ ਨੂੰ, ਤੇਰੀ ਕਿਹੜੀ ਗੱਲ ਵਾ।
ਸਟਾਰਟ ਮੰਮੀ।
ਗਾਂਹ ਹੋ, ਮੈਂ ਤੈਨੂੰ ਬੋਲਣਾ ਸਿਖਾਲਦੀ ਆ।
ਹਾਂ, ਅੱਧੇ ਮੈਂ ਗਲਤ ਬੋਲਦੀ ਆ, ਸਹੀ ਤੇ ਬੋਲਦੀ ਆ।
ਚੱਲ ਚੱਲ, ਬਹੁਤੀਆਂ ਗੱਲਾਂ ਨਾ ਕਰ, ਗਾਂਹ ਹੋ।
ਆਏ ਰੱਬਾ।
ਮੈਂ ਤੈਨੂੰ ਪਹਿਲਾਂ ਸਿਖਾਉਣੀ ਘਰ ਦੇ ਜੀਆਂ ਨੂੰ ਕਿੱਦਾਂ ਬੁਲਾਉਣਾ। ਕਿਆ ਪਾਪਾ।
ਸਾਪਾ।
ਪਾਪਾ।
ਸਿਆਪਾ ਨਹੀਂ, ਪਾਪਾ।
ਸਾਪਾ।
ਤੈਨੂੰ ਲੱਗਦਾ ਪਾਪਾ ਕਹਿਣਾ ਨਹੀਂ ਆਉਣਾ, ਤੈਨੂੰ ਡੈਡੀ ਕਹਿਣਾ ਸਿਖਾਲਦੀ ਆ। ਕਹਿ ਡੈਡੀ।
ਡਾੜੀ।
ਦਾੜੀ।
ਡਾੜੀ ਥੋੜਾ, ਡੈਡੀ।
ਡੈਡੀ।
ਹੌਲੀ ਪੁੱਤ ਬੋਲ, ਤੂੰ ਤੇ ਮੈਨੂੰ ਸ਼ਦਾਈ ਕਰਤਾ। ਆ ਹੀ ਜੋੜੇ ਤੇਰੇ ਗੜੀ ਹੱਥ ਭੈਣਾ। ਮੈਂ ਤੇਰੇ ਮਾਮੇ ਕੋਲੋਂ ਗਿਰੀਆਂ ਮੰਗਾਈਆਂ ਵਾ ਤੇਰੇ ਇਲਾਜ ਕਰਨ ਵਾਸਤੇ।
ਮੈਂ ਬਥੇਰੀਆਂ ਦਾਦੀਆਂ ਵਾਂ, ਮੈਨੂੰ ਨੀ ਕੋਈ ਪਤ ਪੈਂਦਾ।
ਚੰਗਾ ਨੀ ਭੈਣਾ, ਮੇਰੇ ਤੇ ਅੱਗੇ ਸਿਰ ਪੀੜ ਹੋਣ ਡਈ ਏ ਬਹੁਤ ਜ਼ਿਆਦੀ, ਤੂੰ ਤੇ ਮੈਨੂੰ ਖਪਾਤਾ ਵਾ। ਹਾਏ ਰੱਬ, ਮੇਰੇ ਤੇ ਬਹੁਤ ਸਿਰ ਦਰਦ ਹੋਣ ਡਈ ਆ। ਮੇਰੇ ਤੇ ਸਿਰ ਉਹਨੇ ਖਪਾਤਾ, ਮੇਰੇ ਵੱਸ ਦੀ ਗੱਲ ਹੈ ਨਹੀਂ ਉਹਦੇ ਨੂੰ। ਮੈਂ ਤਾਂ ਬਹੁਤ ਸਮਝਾ ਸਮਝਾ ਕੇ ਅੱਕ ਗਈ ਆ। ਇਹ ਹੁਣ ਤੁਸੀਂ ਜੋ ਕਰਨਾ ਤੁਸੀਂ ਕਰੋ, ਮੇਰੇ ਕੋਲ ਨਹੀਂ ਸਮਝਾਈ ਜਾਂਦੀ।
ਕਮ ਸੇ ਕਮ 10-15 ਦਿਨ ਲੱਗਣਗੇ ਤੇ ਸਮਝ ਲੱਗਣੀ ਆ। ਇੱਕ ਦਿਨ ਨਾਲ ਹੀ ਤੇਰੇ ਮੱਥੇ ਨੂੰ ਕੁਛ ਹੋਣ ਡਿਆ ਪਿਆ।
ਚੰਗਾ ਫਿਰ ਤੁਸੀਂ ਆਪ ਸਮਝਾ ਲਓ। ਘਰ ਰਹਿ ਰਹਿ ਕੇ ਤੇ ਮੇਰਾ ਮਨ ਹੀ ਅੱਕ ਗਿਆ।
ਹਾਂ, ਗਰਮੀ ਦੇ ਦਿਨ ਆ, ਦਿਨ ਵੀ ਬੜੇ ਵੱਡੇ ਆ। ਆ ਕਿਹਦਾ ਆ ਗਿਆ ਫੋਨ?
ਭਰਜਾਈ ਮੇਰੀ ਦਾ ਆਇਆ ਈ ਓ। ਹੈਲੋ, ਸਤਿ ਸ਼੍ਰੀ ਅਕਾਲ ਭਰਜਾਈ।
ਵਾਹਿ।
ਹੋਰ ਠੀਕ ਠਾਕ ਜੀ? ਅੱਛਾ, ਕਿੰਨੇ ਦਿਨਾਂ ਵਾਸਤੇ? ਅੱਛਾ, 2 ਦਿਨਾਂ ਵਾਸਤੇ। ਚਲ ਕੋਈ ਨਹੀਂ, ਮੈਂ ਆ ਜਾਵਾਂਗੀ। ਠੀਕ ਆ, ਸਤਿ ਸ਼੍ਰੀ ਅਕਾਲ ਭਰਜਾਈ।
ਕੀ ਆਂਦੀ ਤੇਰੀ ਭਰਜਾਈ?
ਉਹਨੇ ਕੀ ਕਹਿਣਾ, ਉਹ ਕਹਿੰਦੀ 2 ਦਿਨ ਫਿਰ ਤੁਰ ਜਾ ਮੇਰੇ ਕੋਲ ਆ ਕੇ।
ਚੱਲ ਠੀਕ ਆ, ਫਿਰ ਤੁਰਿਆ।
ਚਲ ਠੀਕ ਆ, ਫਿਰ ਮੈਂ ਤਿਆਰ ਹੁੰਨੀ ਆ।
ਲਓ, ਮੈਂ ਤਾਂ ਤਿਆਰ ਹੋ ਗਈ ਆ।
ਅੱਜ ਪੇਕੇ ਜਾਣਾ ਤਾਂ ਕਿੱਡੀ ਛੇਤੀ ਤਿਆਰ ਹੋਈ ਹੈ, ਮਿੰਟ ਲਾਇਆ ਇੱਕ।
ਚੰਗਾ ਫਿਰ ਮੈਂ ਚੱਲੀ ਆਂ।
ਖਰਚਾ ਹੈਗਾ ਹੀ ਕੋਲ?
ਜੇ ਹੈਗੇ ਤੇ ਦੇ ਦਿਓ ਫਿਰ।
ਆਹ ਲੈਣ ਦਾ ਸਰਜੂ।
ਸਰ ਜਾਣਾ।
ਤੇ ਧਿਆਨ ਨਾਲ ਜਾਈ ਤੇ ਜਾ ਕੇ ਫੋਨ ਕਰਦੀ।
ਚਲੋ ਠੀਕ ਆ ਫਿਰ।
ਐਵੇਂ ਨਾ ਟੈਨਸ਼ਨ ਪਾ ਛੱਡੀ ਸਾਡੇ ਦਿਮਾਗ 'ਚ।
ਚਲੋ ਠੀਕ ਆ ਫਿਰ। ਸੰਦੀਪ ਕੋਲ ਰੋਟੀ ਖਾ ਲਿਓ।
ਚੰਗਾ ਚੰਗਾ, ਫਿਕਰ ਨਾ ਕਰ। ਵੇਖ, ਇਹਨੂੰ ਫਿਕਰ ਵੀ ਹੈਗਾ ਹੀ ਹੈ। ਜਾਣ ਲੱਗੀ ਨੇ ਪੁੱਛਿਆ ਨਹੀਂ ਮਾੜਾ ਜਿਹਾ ਵੀ ਚੱਲ ਤਿਆਰ ਹੋ। ਪੇਕਿਆਂ ਨੂੰ ਤੇ ਉੱਡ ਉੱਡ ਜਾਂਦੀ ਤੇ ਮੇਰਾ ਵਾਰੀ ਮਾਸਾ ਨਾਂ ਨਹੀਂ ਲਿਆ।
ਦੂ।
ਦੋ।
ਹਾਏ, ਤਿੰਨੀ ਬੱਦੀ।
ਸੰਦੀਪ ਉਹ ਤਾਂ ਮੈਂ ਚੱਲੀ ਤੇਰੇ ਨਾਨਕੇ, ਉਥੋਂ ਮੈਨੂੰ ਫੋਨ ਆਇਆ ਸੀ, ਦੋ ਕੁ ਦਿਨ ਚੱਲੀ ਆਂ, ਕੰਮ ਵਾ ਜ਼ਰੂਰੀ ਕੋਈ ਉੱਥੇ।
ਤੋਂ ਤੀ ਤਨ ਤੱਲੇ ਮੈਨੂੰ ਵੀ ਲੈ ਕੇ ਦਓ।
ਉਹ ਤਾਂ ਮੈਂ ਕੱਲੀ ਨੇ ਜਾਣਾ ਵਾ, ਮਗਰੋਂ ਡੈਡੀ ਤੈਨੂੰ ਰੋਟੀ ਕਿੰਨੇ ਲਾ ਕੇ ਦੇਣੀ ਆ? ਤੂੰ ਹੀ ਲਾ ਕੇ ਦੇਣੀ ਆ।
ਤੋਈ ਦਾਨੀ ਟੈਨਸ਼ਨ ਨਾ ਲਿਓ, ਮੈਂ ਨੋਤੀ ਨਾ ਦੂੰਦੀ।
ਚੰਗਾ ਫਿਰ ਪੁੱਤ, ਮੈਂ ਚੱਲਦੀ ਆ, ਧਿਆਨ ਰੱਖੀ।
ਇੱਕ ਮਿੰਟ, ਇੱਕ ਮਿੰਟ ਮੰਮੀ, ਇੱਕ ਮਿੰਟ। ਆ ਮੇਰੀ ਐਨਕ ਲਾ ਦੋ, ਤੋਣੀ ਲੱਦਣੀ ਆ। ਬਾਤ ਤੇ ਧਿਆਨ ਨਾ ਤੜਿਓ, ਕਿਤੇ ਦਿੱਦ ਨਾ ਦਾਇਓ ਮੇਰੇ ਬੰਧੂ।
ਤੇ ਕੱਲ ਤੂੰ ਪੌੜੀਆਂ 'ਚ ਡਿੱਗੀ, ਜੇ ਮੈਂ ਵੀ ਇਹਦੇ ਨਾਲ ਡਿੱਗ ਪਈ ਤੇ ਫੇਰ?
ਲਾ ਦੋ, ਉਹ ਤੋਣੀ ਲੱਦੂ ਤੁਸੀਂ।
ਨਹੀਂ ਨਹੀਂ ਨਹੀਂ, ਮੈਂ ਨੀ ਲਾਉਣੀ। ਚੰਗਾ ਫਿਰ।
ਨਾ ਲਾਓ ਫਿਰ, ਮੈਂ ਤੇ ਲਾਵਾਂ। ਮੰਮੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਮੰਮੀ, ਇੱਕ ਮਿੰਟ।
ਹਾਂ ਦੱਸ, ਮੈਨੂੰ ਜਾਣ ਨੂੰ ਦੇਂਗੀ?
ਜੇ ਐਨਕ ਨਹੀਂ ਨਾ ਲਾਉਣੀ ਤੇ ਆਪਾਂ ਤੇ ਪਾ ਕੇ ਦਓ ਫਿਰ।
ਮੈਂ ਨੀ ਪਾਉਣਾ।
ਇਹ ਮੇਰਾ ਪੁੱਤ ਨਹੀਂ ਤੜਿਆ, ਇਹ ਮੇਰਾ ਪੁੱਤ ਨਹੀਂ ਤੜਿਆ।
ਇਹਦੀ ਮਾਂ ਸਵੇਰ ਦੀ ਗਈ ਉਹ ਹੈਂ, ਤੇ ਇੱਥੇ ਜੇ ਕੋਈ ਰੋਟੀ ਨਹੀਂ ਮਿਲੀ ਉਹਨੂੰ, ਨਾ ਉਧਰ ਉਹਨੂੰ ਫਿਕਰ ਆ ਤੇ ਨਾ ਇਹਨਾਂ ਨੂੰ ਫਿਕਰ ਆ। ਨੀ ਸੰਦੀਪ, ਕੀ ਕਰੀ ਜਾਂਦੀ? ਲਿਆ ਰੋਟੀ, ਅੱਧਾ ਦਿਨ ਆ ਗਿਆ।
ਮੰਮੀ ਨੇ ਮੇਰਾ ਪਰਤ ਵੀ ਨਹੀਂ ਤੜਿਆ, ਐਨਕ ਵੀ ਨਹੀਂ ਤੜੀ, ਵਰਤ ਵੀ ਨਹੀਂ ਤੜਿਆ, ਐਨਕ ਵੀ ਨਹੀਂ ਤੜੀ।
ਦੀਪ, ਕੀ ਕਰੀ ਜਾਂਦੀ ਆ?
ਹਾਂ, ਮੰਮੀ ਪਰਤ ਨਹੀਂ ਲੈ ਤੇ ਦੇਈ।
ਤੈਨੂੰ ਪਰਸ ਦੀ ਪਈ ਆ, ਰੋਟੀ ਲਾ, ਮੈਨੂੰ ਭੁੱਖ ਲੱਗੀ ਆ। ਤੂੰ ਤੇ ਬਸ ਖਿਡੌਣੇ ਖੇਡਦੀ ਰਿਹਾ ਕਰ।
ਬਾਤੇ ਤੇ ਮਿੰਟ ਤੇ ਆਦੀ ਧੋਤੀ ਤੁਸੀਂ ਦਾਓ, ਮੈਂ ਹੁਣੇ ਲੈ ਤੇ ਆਨੀ ਆ।
ਚੱਲ ਠੀਕ ਆ, ਵੇਖ ਲੈਨੇ ਹੁਣ ਇਹ ਵੀ ਤੇਰਾ ਹਿਸਾਬ ਕਿਤਾਬ।
ਆਦੀ ਆਦੀ ਬੱਤ ਧੋਤੀ ਮੈਨੂੰ ਬੋਣੀ ਪੈਣੀ ਅੱਧ ਥਾਪਾ ਦਾ। ਸਬਜ਼ੀ ਤੇ ਮੈਂ ਪਾ ਲਈ, ਮੇਰੇ ਭਾ ਦਾ ਤਾਪਾ ਪਾਇਆ, ਮੈਨੂੰ ਵੀ ਲੈ ਦਿੰਦੀ, ਆਪ ਤਲ ਗਈ ਏ। ਲੋਤੀ ਵੀ ਮੇਰੀ ਬਣਦੀ ਆ ਤਾਂ ਮੈਂ ਦੇ ਆਉਣੀ ਤਾਪਾ ਨੂੰ। ਲੋਤੀ ਤੇ ਦੇ ਤੇ ਆਉਂਦੀ, ਲੋਤੀ ਦੇ ਤੇ ਆਊ। ਐ ਲੋ ਤਾਪਾ, ਲੋਤੀ ਤਾਓ।
ਸਤ ਸ਼ੁਕਰ ਮਾਲਕ।
ਆ ਤਾਓ, ਮੈਂ ਤੋਂ ਲੈ ਦੇ ਆਉਣੀ ਆ।
ਆ ਲੈ ਜਾ, ਖਾ ਸਕਦੀ ਆ ਤੂੰ? ਮੇਥੋਂ ਤੇ ਇਹ ਚਿੱਥੀ ਵੀ ਨਹੀਂ ਜਾਣੀ, ਖਾ ਕੇ ਵੇਖੀ। ਹਾਂ, ਮੈਂ ਲਾਉਣਾ ਇਹਦੀ ਮਾਂ ਨੂੰ ਫੋਨ। ਬੈਲ ਤੇ ਗਈ। ਹੈਲੋ, ਅੱਛਾ, ਸਤਿ ਸ਼੍ਰੀ ਅਕਾਲ ਪੁੱਤ। ਹਾਂ, ਆਪਣੀ ਭੂਆ ਨਾਲ ਪੁੱਤ ਗੱਲ ਕਰਾਈ। ਕਿੱਥੇ ਆ? ਚੱਲ ਕਰਾ ਦੇ ਗੱਲ ਪੁੱਤ। ਹਾਂਜੀ, ਹੋਰ ਠੀਕ ਠਾਕ ਆ? ਉਹ ਤੂੰ ਤੇ ਠੀਕ ਆ, ਇੱਥੇ ਮੇਰੇ ਵਾਸਤੇ ਰੋਟੀ ਦਾ ਪਵਾੜਾ ਪੈ ਗਿਆ। ਸੁੱਕੀਆਂ ਸੜੀਆਂ ਮੈਥੋਂ ਖਾਧੀਆਂ ਨਹੀਂ ਗਈਆਂ, 12 ਵੱਜ ਗਏ ਦੁਪਹਿਰ ਦੇ। ਬਸ ਮੈਂ ਤੇ ਮਰ ਜੂੰ ਭੁੱਖਾ ਜੇ ਤੂੰ ਦੋ ਦਿਨ ਨਾ ਆਈ। ਆ ਮੇਰਾ ਨਿਕਲ ਜੂ ਜਨਾਜ਼ਾ। ਓਏ ਆ ਜਾ, ਮੈਂ ਕਿਹਾ ਭਲੀਏ ਲੋਕੇ, ਓਏ ਆ ਜਾ, ਹੱਥ ਜੋੜੇ ਤੇਰੇ ਅੱਗੇ, ਆ ਜਾ। ਐਦਾਂ ਨਹੀਂ ਸਰਨਾ, ਮੈਂ ਬੜਾ ਦੁਖੀ ਹੋ। ਚੱਲ ਆ ਜਾ ਫਿਰ ਹੁਣ। ਠੀਕ ਆ, ਚੰਗਾ ਫਿਰ।
ਇਹ ਤੇ ਇਹਨਾਂ ਨੂੰ ਲੋਤੀ ਨਹੀਂ ਪਸੰਦ ਹੁੰਦੀ, ਹੋਰ ਮੈਂ ਕਿੱਦਾਂ ਦੀ ਬਾਵਾ ਹੈ? ਸੋਹਣੀ ਤੇ ਰੋਟੀ ਬਾਹ ਤੇ ਦਿੱਤੀ ਸੀ ਜਿੱਦਾਂ ਦੀ ਮੈਨੂੰ ਆਂਦੀ ਆ। ਮੰਮੀ ਨਾ ਦੰਦੀ ਫਿਰ ਜੇ ਇਹਨਾਂ ਨੂੰ ਮੇਰੀ ਰੋਟੀ ਨਹੀਂ ਪਸੰਦ ਹੁੰਦੀ ਤੇ ਬੰਦਾ ਪਾਇਆ।
ਮੰਮੀ ਨੂੰ ਆ ਲੈਣ ਦੋ, ਮੈਂ ਵੇਖੀ ਦੱਸਦੀ ਤੇ ਮੈਨੂੰ ਪਾਪਾ ਬਲਾ ਬੋਲੇ, ਮਤਲਬ ਮੈਂ ਨੀ ਅੱਧੇ ਤੋਂ ਰਹਿਣਾ ਤੰਨੀ ਨੇ, ਮੈਂ ਨਾ ਤੇ ਤੈਨੂੰ ਰੋਟੀ ਦੇਣੀ ਆ। ਬੜਾ ਬੋਲੇ ਮੈਨੂੰ, ਗੁੱਸਾ ਬੜਾ ਤੜਿਆ ਹੋਇਆ ਹੁਣ।
ਜੇ ਮੂਵੀ ਵਧੀਆ ਲੱਗੀ ਹੈ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਠੀਕ ਆ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਯਾਰ ਪਲੀਜ਼, ਕਿਉਂਕਿ ਮਿਹਨਤ ਬੜੀ ਲੱਗਦੀ ਆ। ਤੇ ਬਾਕੀ ਹੁਣ ਲਗਭਗ ਐਂਡ ਕਰ ਹੀ ਦੇਣਾ, ਸ਼ਾਇਦ ਕੱਲ ਨੂੰ ਕੋਈ ਪਾਰਟ ਇੱਕ ਅੱਧਾ ਆਵੇ, ਠੀਕ ਆ। ਤੇ ਉਸ ਤੋਂ ਬਾਅਦ ਐਂਡ ਕਰ ਦੇਣਾ ਇਹ ਵਾਲੀ ਮੂਵੀ ਦਾ। ਉਸ ਤੋਂ ਬਾਅਦ ਵਿੱਚ ਮੂਵੀ ਕੋਈ ਵਧੀਆ ਜਿਹੀ ਸ਼ੂਟ ਕਰਾਂਗੇ। ਕੋਈ ਸਾਰੇ ਜਣੇ ਦੱਸਿਓ ਵੀ ਕਿਹੜੇ ਟੌਪਿਕ ਤੇ ਕਰਨੀ ਚਾਹੀਦੀ ਹੈ, ਠੀਕ ਆ। ਤੇ ਜਿਹਦੇ ਵਿੱਚ ਕੋਈ ਮੈਸੇਜ ਬਣੇ, ਮੈਸੇਜ ਦਿੱਤਾ ਜਾਵੇ ਵਧੀਆ, ਠੀਕ ਆ।
ਕਿੰਨੀ ਕੁ ਵਾਰੀ ਤੁਹਾਡੇ ਪੱਲੇ ਪੈਂਦਾ ਨਹੀਂ ਕੁਛ।
ਫਿਰ ਕੀ ਕਰੀਏ?
ਕੀ ਕਰੀਏ? ਲੁਹੱਥਣਾ ਮਾਰੋ ਉੱਥੇ।
ਇਹ ਸਿਰੇ ਸੁਸਤ ਜਿਹਾ ਹੈ ਨਾ, ਗੱਲ ਵੀ ਨਹੀਂ ਹੁੰਦੀ। ਕਰੋ, ਇਹਦੇ ਮਾਮੇ ਕੋਲੋਂ ਕਿਲੋ ਗਰੀਆਂ ਮੰਗਾ ਲਓ, ਇਹਦੇ ਹੱਥ ਪੈਰ ਸੌਂਦੇ ਵੀ ਹਟ ਜਾਣਗੇ।
ਆਹੋ, ਕਹਿੰਦੀ ਮੇਰੇ ਪੈਰ ਵੀ ਸੌਂਦੇ, ਹੱਥ ਵੀ ਸੌਂਦੇ, ਤੇ ਚੱਲ ਥੋੜੀ ਇਹਦੇ ਚ ਤਾਕਤ ਪੈ ਜਾਊਗੀ।
ਝੋਨੇ ਦੇ ਭਾਜੀ ਡਲ ਨੂੰ ਪਾਣੀ ਆ ਜੂ।
ਹਾਂ, ਚੱਲ ਮੇਰਾ ਵੀ ਇੱਕ ਹੱਥ ਸੌਂਦਾ, ਮੈਂ ਵੀ ਚਾਰ ਖਾ ਲੂੰ ਲੈ ਕੇ ਇਹਦੇ ਕੋਲ।
ਸਹੀ ਸਹੀ ਗੱਲ ਆ, ਮੈਨੂੰ ਲੱਗਦਾ ਟੱਬਰ ਸਾਰਾ ਤੋਤਲਾ।
ਮਗਰੋਂ ਥੋੜੀ ਹੜੂ ਦੀਆਂ ਗਿਰੀਆਂ ਦੇ ਦੇ।
ਕੌੜੀਆਂ ਉਹ ਨਹੀਂ, ਉਹ ਤੁਹਾਨੂੰ ਭੇਜ ਦੂੰਗਾ, ਸ਼ੂਗਰ ਹੋਣਾ। ਚਲੋ ਚਲੋ,
ਕਈ ਰਾਂ ਛੋਟੇ ਬੱਚੇ ਨੂੰ ਨਾ,
ਇੱਥੇ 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 ਡੈਡੀ, ਹਾਂ, ਸਟਾਰਟ।
ਕਈ ਰਾਂ ਦੇ ਛੋਟੇ ਬੱਚੇ ਨੂੰ ਨਾ ਗਿਰੀਆਂ ਦਈਏ ਨਾ ਤੇ ਉਹ ਕੀ ਨਾਲੇ ਦਾ ਠੀਕ ਹੋ ਜਾਂਦਾ ਵਾ।
ਕਿੰਨਾ ਲਈ ਦਾ ਬੋਲਤਾ ਦੋਰੇ ਬੋਲ। ਨਹੀਂ, ਵਾਕਈ ਗਿਰੀਆਂ ਖਾਣੇ ਤੇ ਹੋਰ ਤੱਤੀ, ਹੋਰ ਤੱਤੀ ਹੋ ਜਾ ਮੁੜ ਕੇ।
ਇਹਦੇ ਨਹੀਂ ਤੇ ਮਾਮੇ ਕੋਲੋਂ ਨਾ ਗਿਰੀਆਂ ਮੰਗਵਾ ਕੇ ਦਈਏ। ਸਿਆਣੇ ਕਹਿੰਦੇ ਮਾਮਾ ਗਿਰੀਆਂ ਦਵੇ ਨਾ ਬੱਚੇ ਨੂੰ ਤੇ ਬੱਚਾ ਨਾ ਥੱਥਾ ਬੋਲਣੋਂ ਹਟ ਜਾਂਦਾ।
ਪਤਾ ਸਟਾਰਟ।
ਕਹਿੰਦੇ ਆ ਵੀ ਮੰਗਵਾ ਦਾਂਗੇ ਇੱਕ ਦੋ ਦਿਨ ਤੱਕ ਗਿਰੀਆਂ।
ਦੋਰੇ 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 ਵੇਖਿਆ ਨਾ।
ਮੰਮੀ ਨੇ ਕਹਿਣਾ ਪਹਿਲੋਂ।
ਆਹੋ, ਮੰਮੀ ਹੁੰਦੇ ਆ, ਮੰਮੀ ਹੁੰਦੇ ਆ।
ਕੀ ਕਵਾਂ?
ਸਟਾਰਟ।
ਮੈਂ ਤੈਨੂੰ ਨਾਂ ਲੈਣਾ ਸਿਖਾਲਦੀ ਆ ਪਾਪਾ।
ਨਹੀਂ ਨਹੀਂ, ਤੈਨੂੰ ਪਹਿਲਾਂ ਪਹਿਲਾਂ ਆਪਣੇ ਪਰਿਵਾਰ ਦੇ ਨਾਂ ਲੈਣਾ ਸਿਖਾਉਂਦੇ ਆ।
ਨਾ ਨਹੀਂ ਬੋਲਣਾ ਸਿਖਾਉਣੀ ਆ।
ਚੰਗਾ ਨਹੀਂ ਭੈਣਾ, ਮੇਰੇ ਤੇ ਸਿਰ ਪੀੜ ਬਹੁਤ ਹੋਣ ਡਈ।
ਦੋਰੇ ਦੋਰੇ ਦੋਰੇ, ਮੰਮੀ ਅੜ ਗਈ।
ਮੰਮੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੂਵੀ ਤੇ ਅਸੀਂ ਕਰ ਲਈ ਆ, ਪਰ ਹੁਣ ਐਨਕ ਤਾਂ ਲਾ ਲੈ ਜੀ, ਮੂਵੀ ਕਰ ਲਈ ਤੇ।
ਉਹ ਨਹੀਂ ਲੈਣਾ ਥੰਬਨੇਲ।
ਹਾਂ, ਕਰ ਕਰ। ਤੇ ਆ ਖਾ ਗਈ ਮੈਂ ਮੂਵੀ ਸ਼ੂਟ ਕਰਨ ਜਾ ਕੀ ਹਾਲ ਕਰਦਾ।
ਇਹ ਨਾ ਮੈਂ ਉੱਤੇ ਚੜ ਕੇ ਬਹਿ ਗਈ ਕਿ ਦਾਦੀ ਨੂੰ ਨਾ ਪਤਾ ਲੱਗੇ। ਉਹ ਲਾ ਕੇ ਨਾ ਸੀਮਟ ਉੱਤੇ ਚੜ ਕੇ ਬਹਿ ਗਈ।
ਹਾਂ। ਹਰਗੁਣ ਸਾਡੀ ਚੱਲੀ ਹੈ ਘੁੰਮਣ। ਹਰਗੁਣ ਦਾ ਲਾਸਟ ਨਾ ਤਾਂ ਇੱਕ ਅੱਧਾ ਸੀਨ ਪਾਈ ਤੇ ਲੋਕੀ ਖੁਸ਼ ਹੋ ਜਾਂਦੇ ਹਰਗੁਣ ਨੂੰ ਵੇਖ ਕੇ, ਜਿਹੜੇ ਹਰਗੁਣ ਨੂੰ ਪਿਆਰ ਕਰਦੇ।
ਨੋ।
ਕੀ ਨੋ? ਕਿੱਥੇ ਚੱਲੇ ਹਰਗੁਣ? ਕਿੱਥੇ ਚੱਲੇ ਆ ਘੁੰਮਣ? ਉਹ ਬੱਲੇ, ਹੁਣੇ ਫ੍ਰੀ ਹੋਏ, ਡੈਡੀ ਹੁਣ ਪਾਠ ਕਰਨ ਲੱਗ ਗਏ ਆ।
ਆਸਾ ਮਹਲਾ ਚੌਥਾ।